ਹੱਥ ਫੜ ਨੰਗੀ ਕਿਰਪਾਨ ਉਦੋਂ ਗੁਰਾਂ ਨੇ, ਹੱਥ ਫੜ ਨੰਗੀ ਕਿਰਪਾਨ ਉਦੋਂ ਗੁਰਾਂ ਨੇ, ਸੰਗਤ ਦੇ ਵੱਲ ਇੱਕ ਝਾਤੀ ਮਾਰ ਬੋਲਿਆ, ਐਨਿਆਂ ਦੇ ਵਿੱਚੋਂ ਕੋਈ ਉੱਠ ਜਾਵੇ ਸੂਰਮਾ, ਇੱਕ ਸੀਸ ਦੀ ਐ ਮੰਗ, ਗੁਰਾਂ ਜਿਰਾ ਉਦੋਂ ਫੋਲਿਆ। ਇੱਕ ਸੀਸ ਦੀ ਐ ਮੰਗ, ਗੁਰਾਂ ਜਿਰਾ ਉਦੋਂ ਫੋਲਿਆ। ਝਾਕਦੇ ਸੀ ਸਾਰੇ ਇੱਕ ਦੂਜੇ ਮੂੰਹਾਂ ਵੱਲ ਨੂੰ, ਛਾ ਗਈ ਸੀ ਚੁੱਪ ਪੂਰੇ ਅੰਦਰ ਪੰਡਾਲ ਜੀ। ਕੁਝ ਵੇਖਦੇ ਸੀ ਕੌਤਕ ਪਿਤਾ ਦਸ਼ਮੇਸ਼ ਦਾ, ਕੁਝ ਵੇਖਦੇ ਸੀ ਕੌਤਕ ਮੇਰੇ ਪਿਤਾ ਦਸ਼ਮੇਸ਼ ਦਾ, ਕੁਝ ਮੰਗ ਸੁਣ ਹੋਏ ਪੂਰੇ ਬੇਹਾਲ ਸੀ। ਐਨੇ ਵਿੱਚ ਭਾਈ ਦਇਆ ਰਾਮ ਉੱਠ ਖੜਾ ਹੋਇਆ, ਜਾ ਕੇ ਗੁਰਾਂ ਕੋਲ ਭੇਟ ਸੀਸ ਨੂੰ ਚੜਾਇਆ ਸੀ। ਬਾਰੋ ਬਾਰੀ ਪੰਜ ਮੰਗਾਂ ਪੰਜ ਸੀਸ ਭੇਟ ਹੋਏ, ਛਕਾ ਕੇ ਅੰਮ੍ਰਿਤ ਪੰਥ ਖਾਲਸਾ ਸਜਾਇਆ ਸੀ। ਛਕਾ ਕੇ ਅੰਮ੍ਰਿਤ ਪੰਥ ਖਾਲਸਾ ਸਜਾਇਆ ਸੀ। ਗੁਣਾ ਭਰਪੂਰ ਪੂਰਾ ਖਾਲਸ ਸੀ।